ਵੈਸੇ ਜਿਹੜੇ ਆ ਟੈਂਟ ਲੱਗ ਰਹੇ ਨੇ ਨਾ, ਹੋਣੇ ਨਹੀਂ ਸੀ ਚਾਹੀਦੇ ਗੁਰੂ ਦੇ ਸਿੱਖਾਂ ਦੇ ਘਰਾਂ 'ਚ। ਇੱਥੇ ਤਾਂ ਸਾਡੀ ਜਿਹੜੀ ਮਰਿਯਾਦਾ ਸੀ ਨਾ, ਪੰਗਤ ਦੀ ਮਰਿਯਾਦਾ ਸੀ। ਇੱਥੇ ਜੇ ਵਕਤ ਦਾ ਬਾਦਸ਼ਾਹ ਵੀ ਆਉਂਦਾ ਸੀ ਨਾ, ਜਿਸ ਦਿਨ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਇਆ ਅਕਬਰ ਬਾਦਸ਼ਾਹ, ਉਹਨੇ ਆਪਣੇ ਮਨ ਦੀ ਤਮੰਨਾ ਜ਼ਾਹਰ ਕਰਕੇ ਕਿਹਾ ਸੀ, ਮੈਂ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਸ਼ਨ ਕਰਨੇ ਚਾਹੁੰਦਾ ਗੋਇੰਦਵਾਲ ਸਾਹਿਬ ਦੀ ਧਰਤੀ ਤੇ। ਤੇ ਗੁਰੂ ਦੇ ਸਿੱਖਾਂ ਨੇ ਕਿਹਾ ਸੀ, ਠੀਕ ਹੈ, ਤੂੰ ਦੁਨੀਆ ਦੀਆਂ ਨਜ਼ਰਾਂ ਵਿੱਚ ਵਕਤ ਦਾ ਬਾਦਸ਼ਾਹ ਹੋਏਗਾ, ਪਰ ਯਾਦ ਰੱਖ, ਗੁਰੂ ਦੇ ਦਰਸ਼ਨ ਕਰਨ ਤੋਂ ਪਹਿਲਾਂ ਤੈਨੂੰ ਪੰਗਤ ਵਿੱਚ ਬਹਿ ਕੇ ਪ੍ਰਸ਼ਾਦਾ ਪਾਣੀ, ਬੋਲੋ ਜੀ, ਛਕਣਾ ਪਏਗਾ। ਹੁਣ ਵਕਤ ਦਾ ਬਾਦਸ਼ਾਹ, ਸੋਨੇ ਦੇ ਥਾਲਾਂ 'ਚ ਰੋਟੀ ਖਾਣ ਵਾਲਾ, ਜਦੋਂ ਉਹਨੇ ਆਮ ਕਿਰਤੀ ਲੋਕਾਂ ਨਾਲ ਬਹਿ ਕੇ ਪ੍ਰਸ਼ਾਦਾ ਛਕਿਆ ਨਾ, ਪੰਗਤ ਵਿੱਚ ਬੈਠਾ, ਹਉਮੈ ਹੰਕਾਰ ਜ਼ਿੰਦਗੀ 'ਚੋਂ ਮੁੱਕ ਗਿਆ। ਇੰਨਾ ਮਨ ਪ੍ਰਸੰਨ ਹੋਇਆ ਤੇ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ ਨਮਸਕਾਰ ਕਰਕੇ ਕਹਿੰਦਾ, ਪਾਤਸ਼ਾਹ ਜੀ, ਆ ਤੁਹਾਡੀ ਪੰਗਤ ਵਾਲੀ ਮਰਿਯਾਦਾ ਵੇਖ ਕੇ ਇੰਨਾ ਕੁ ਮਨ ਪ੍ਰਸੰਨ ਹੋਇਆ ਹੈ। ਦੱਸੋ, ਤੁਹਾਡੇ ਗੁਰੂ ਘਰ ਦੇ ਨਾਮ ਮੈਂ ਕੁਝ ਜਾਇਦਾਦ ਲਵਾ ਦਿਆਂ, ਕੁਝ ਮਾਇਆ ਲਵਾ ਦਿਆਂ? ਤੇ ਪਾਤਸ਼ਾਹ ਜੀ ਨੇ ਆਖਿਆ ਸੀ, ਨਹੀਂ, ਤੁਸੀਂ ਸੰਗਤ ਵਿੱਚ ਬਹਿ ਕੇ ਪ੍ਰਸ਼ਾਦਾ ਛਕਿਆ ਤੇ ਜਿਹੜਾ ਪ੍ਰਸ਼ਾਦਾ ਪਾਣੀ ਹੈ ਨਾ, ਇਹ ਸਿੱਖਾਂ ਦੀ ਕਿਰਤ ਤੇ ਬਿਰਤ ਦੇ ਨਾਲ ਚੱਲਦਾ ਹੈ। ਅੱਜ ਪੰਗਤਾਂ ਖਤਮ ਹੋ ਗਈਆਂ ਨੇ, ਅੱਜ ਟੇਬਲਾਂ ਵਾਲਾ ਸਿਸਟਮ ਆ ਗਿਆ ਹੈ, ਪਰ ਖਿਆਲ ਕਰਨਾ ਪਿਆਰਿਓ, ਇਹ ਸਾਡੇ ਗੁਰੂ ਦੇ ਘਰ ਦੀ ਮਰਿਯਾਦਾ ਨਹੀਂ ਸੀ। ਅੱਜ ਅਸੀਂ ਮਾਡਰਨ ਹੋ ਗਏ, ਅਸੀਂ ਭੁੱਲਦੇ ਜਾ ਰਹੇ ਹਾਂ, ਪਰ ਅਸਲ ਜਿਹੜਾ ਪ੍ਰਸ਼ਾਦਾ ਹੈ ਨਾ, ਉਹ ਕੱਲਾ ਹੈ ਪੰਗਤ ਵਿੱਚ ਬਹਿ ਕੇ ਛਕਣਾ। ਇੱਥੇ ਵਕਤ ਦਾ ਬਾਦਸ਼ਾਹ ਵੀ ਪੰਗਤ 'ਚ ਬਹਿੰਦਾ ਸੀ ਤੇ ਜਦੋਂ ਮਹਾਰਾਜ ਪ੍ਰਸ਼ਾਦਾ ਪਾਣੀ ਛਕਦੇ ਸੀ ਨਾ, ਸਤਿਗੁਰੂ ਮਹਾਰਾਜ ਵੀ ਸੰਗਤ ਵਿੱਚ ਬਹਿ ਕੇ ਪ੍ਰਸ਼ਾਦਾ ਪਾਣੀ ਛਕਦੇ ਸੀ। ਅੱਜ ਪੰਗਤਾਂ ਲੋਪ ਹੁੰਦੀਆਂ ਜਾ ਰਹੀਆਂ ਨੇ। ਅੱਜ ਅਸੀਂ ਮਾਡਰਨ ਹੋ ਗਏ ਹਾਂ, ਸਾਡਾ ਜ਼ੋਰ ਵੱਡੇ ਵੱਡੇ ਟੈਂਟ ਲਾਉਣ ਉੱਤੇ ਲੱਗਾ ਹੋਇਆ ਹੈ। ਇਹ ਸਾਰਿਆਂ ਥਾਵਾਂ ਤੇ ਵਾਪਰ ਰਿਹਾ, ਇਕੱਲਾ ਇੱਥੇ ਨਹੀਂ। ਤੁਸੀਂ ਕਿਤੇ ਵੀ ਵੱਡੇ ਸਮਾਗਮ ਵਿੱਚ ਚਲੇ ਜਾਓ, ਹਰ ਥਾਂ ਤੇ ਇਹ ਹਾਲਾਤ ਬਣਦੇ ਜਾ ਰਹੇ ਨੇ। ਤੇ ਜੇ ਲਗਾਤਾਰ ਇਹ ਕੰਮ ਚੱਲਦਾ ਗਿਆ ਤੇ ਇੱਕ ਨਾ ਇੱਕ ਦਿਨ ਸਾਡੇ ਗੁਰੂ ਘਰਾਂ ਦੇ ਵਿੱਚੋਂ ਵੀ ਪੰਗਤ ਗਾਇਬ, ਬੋਲੋ ਜੀ, ਹੋ ਜਾਣੀ ਹੈ। ਕੀ ਦੱਸਾਂਗੇ ਅਸੀਂ ਆਪਣੇ ਬੱਚਿਆਂ ਨੂੰ? ਕਿਹੜਾ ਸਿਧਾਂਤ ਆਪਣੇ ਬੱਚਿਆਂ ਦੀ ਝੋਲੀ 'ਚ ਪਾਵਾਂਗੇ ਅਸੀਂ? ਕਿੱਦਾਂ ਦੱਸਾਂਗੇ ਇੱਥੇ ਵਕਤ ਦਾ ਬਾਦਸ਼ਾਹ ਵੀ ਆ ਕੇ ਸੰਗਤ 'ਚ ਬਹਿ ਕੇ ਪ੍ਰਸ਼ਾਦਾ ਛਕਦਾ ਸੀ, ਤੇ ਸਾਡੇ ਬੱਚੇ ਕਹਿਣਗੇ ਵੀ ਅੱਜ ਉਹ ਮਰਿਯਾਦਾ ਕਿੱਥੇ ਗਈ ਹੈ? ਇਹ ਸਾਨੂੰ ਸਾਂਭਣ ਦੀ ਲੋੜ ਹੈ। ਜੇ ਅੱਜ ਅਸੀਂ ਇਹਨਾਂ ਗੱਲਾਂ ਤੇ ਪਹਿਰਾ ਦੇਵਾਂਗੇ ਨਾ, ਤੇ ਖਿਆਲ ਕਰਨਾ ਅਸੀਂ ਆਪਣੀ ਪੁਰਾਤਨ ਮਰਿਯਾਦਾ ਨੂੰ ਸਾਂਭ ਕੇ ਰੱਖਾਂਗੇ। ਇਹ ਕਿਉਂ ਹੋ ਰਿਹਾ ਹੈ? ਕਿਉਂਕਿ ਅੱਜ ਅਸੀਂ ਹੱਥੀਂ ਸੇਵਾ ਕਰਨੀ ਬੰਦ ਕਰ ਦਿੱਤੀ ਹੈ। ਪੁਰਾਣੇ ਸਮੇਂ 'ਚ ਜਦੋਂ ਸ੍ਰੀ ਅਖੰਡ ਪਾਠ ਸਾਹਿਬ ਹੁੰਦੇ ਸੀ ਨਾ ਘਰਾਂ 'ਚ, ਤੇ ਸਾਰੇ ਪਰਿਵਾਰ ਨੇ ਰਲ ਕੇ ਸੇਵਾ ਕਰਨੀ। ਕਿਸੇ ਨੇ ਪ੍ਰਸ਼ਾਦੇ ਵਰਤਾਉਣੇ, ਕਿਸੇ ਨੇ ਜੂਠੇ ਬਰਤਨਾਂ ਦੀ ਸੇਵਾ ਕਰਨੀ, ਕਿਸੇ ਨੇ ਪ੍ਰਸ਼ਾਦੇ ਪਕਾਉਣ ਦੀ ਸੇਵਾ ਕਰਨੀ।
ਇਹ ਸਿੱਖ ਆਪਣੇ ਹੱਥਾਂ ਨਾਲ ਆਪ ਸੇਵਾ ਕਰਦੇ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਮਹਾਰਾਜ ਸਾਡੇ ਘਰ ਆਏ ਨੇ, ਅਸੀਂ ਸੇਵਾ ਕਰਕੇ ਆਪਣਾ ਜੀਵਨ ਸਫਲ ਕਰ ਲਈਏ। ਅੱਜ ਸੇਵਾ ਵੀ ਟੈਂਟ ਵਾਲਿਆਂ ਦੇ ਹਿੱਸੇ ਚਲੀ ਗਈ। ਅੱਜ ਤਾਂ ਕੱਲਾ ਅਸੀਂ ਕੇਵਲ ਪੈਸੇ ਦੇ ਨਾਲ ਆਪਣੇ ਗੁਰੂ ਨੂੰ ਖਰੀਦਣਾ ਚਾਹੁੰਦੇ ਹਾਂ।